ਜਿਨ੍ਹਾਂ ਔਰਤਾਂ ਦੇ ਬੁੱਲ੍ਹਾਂ ਉੱਤੇ ਮੁੱਛਾਂ ਹੁੰਦੀਆਂ ਨੇ, ਉਹ ਔਰਤਾਂ ਇਹ ਵੀਡੀਓ ਜ਼ਰੂਰ ਦੇਖਣ। ਇਸ ਵੀਡੀਓ ਵਿੱਚ ਤੁਹਾਨੂੰ ਸਰੀਰ ਦੇ ਉਹਨਾਂ ਨਿਸ਼ਾਨਾਂ ਬਾਰੇ ਦੱਸਾਂਗੇ ਜੋ ਔਰਤ ਲਈ ਬਹੁਤ ਖੁਸ਼ਕਿਸਮਤ ਹੁੰਦੇ ਨੇ। ਨਾਲ ਹੀ ਇਹ ਵੀ ਦੱਸਾਂਗੇ ਕਿ ਜਿਨ੍ਹਾਂ ਔਰਤਾਂ ਦੇ ਮੁੱਛਾਂ ਹੁੰਦੀਆਂ ਹਨ, ਉਹਨਾਂ ਦਾ ਸ਼ਾਸਤਰਾਂ ਵਿੱਚ ਕੀ ਮਤਲਬ ਹੈ। ਹਿੰਦੂ ਧਰਮ ਵਿੱਚ ਔਰਤਾਂ ਨੂੰ ਲਕਸ਼ਮੀ ਸਮਝਿਆ ਜਾਂਦਾ ਹੈ ਅਤੇ ਉਹਨਾਂ ਦੀ ਪੂਜਾ ਵੀ ਕੀਤੀ ਜਾਂਦੀ ਹੈ। ਜਦੋਂ ਕੋਈ ਧੀ ਘਰ ਜਨਮ ਲੈਂਦੀ ਹੈ ਤਾਂ ਹਿੰਦੂ ਪਰਿਵਾਰ ਵਿੱਚ ਕਿਹਾ ਜਾਂਦਾ ਹੈ ਕਿ ਲਕਸ਼ਮੀ ਘਰ ਆਈ ਹੈ। ਹਰ ਕੁੜੀ ਆਪਣੇ ਮਾਪਿਆਂ ਲਈ ਕਿਸਮਤ ਲੈ ਕੇ ਆਉਂਦੀ ਹੈ, ਪਰ ਸਮੁੰਦਰਿਕ ਸ਼ਾਸਤਰਾਂ ਵਿੱਚ ਭਾਗਾਂ ਵਾਲੀ ਔਰਤਾਂ ਦੀਆਂ ਕੁਝ ਵਿਸ਼ੇਸ਼ਤਾਵਾਂ ਦਾ ਜ਼ਿਕਰ ਕੀਤਾ ਗਿਆ ਹੈ। ਇਸ ਦੁਨੀਆ ਵਿੱਚ ਔਰਤ ਦਾ ਬਹੁਤ ਵੱਡਾ ਯੋਗਦਾਨ ਹੈ। ਜਿਸ ਘਰ ਵਿੱਚ ਔਰਤਾਂ ਦਾ ਸਤਿਕਾਰ ਕੀਤਾ ਜਾਂਦਾ ਹੈ, ਉਸ ਘਰ ਵਿੱਚ ਲਕਸ਼ਮੀ ਧਨ ਦਾ ਵਾਸ ਹੁੰਦਾ ਹੈ। ਇਸ ਵੀਡੀਓ 'ਚ ਤੁਹਾਨੂੰ ਅਜਿਹੇ ਸੰਕੇਤਾਂ ਬਾਰੇ ਦੱਸਾਂਗੇ ਜਿਸ ਤੋਂ ਇਹ ਪਤਾ ਚੱਲੇਗਾ ਕਿ ਇੱਕ ਔਰਤ ਆਪਣੇ ਪਤੀ ਅਤੇ ਪਰਿਵਾਰ ਲਈ ਕਿਵੇਂ ਖੁਸ਼ਕਿਸਮਤ ਹੋ ਸਕਦੀ ਹੈ। ਸ਼ਾਸਤਰਾਂ ਵਿੱਚ ਕਿਹਾ ਗਿਆ ਹੈ ਕਿ ਕਿਸੇ ਔਰਤ ਦੇ ਕੁਝ ਚੁਣੇ ਅੰਗ ਵੱਡੇ ਹੋਣ ਤਾਂ ਇਹ ਉਸ ਦੇ ਪਰਿਵਾਰ ਲਈ ਚੰਗੀ ਕਿਸਮਤ ਦੇ ਸੰਕੇਤ ਹਨ। ਆਓ ਜਾਣਦੇ ਹਾਂ ਕਿ ਇਹ ਨਿਸ਼ਾਨ ਕਿਹੜੇ ਹਨ। ਪਹਿਲਾ, ਚਮਕਦੇ ਨਹੁੰ। ਕਈ ਔਰਤਾਂ ਦੇ ਨਹੁੰ ਚੰਗੇ ਤੇ ਸੋਹਣੇ ਹੁੰਦੇ ਹਨ। ਗੁਲਾਬੀ ਨਹੁੰ ਕੁੜੀਆਂ ਦੀ ਚੰਗੀ ਸਿਹਤ ਤੇ ਚੰਗੇ ਚਰਿੱਤਰ ਨੂੰ ਦਰਸਾਉਂਦੇ ਹਨ। ਅਜਿਹੀਆਂ ਔਰਤਾਂ ਤੁਹਾਡੇ ਪਤੀ ਅਤੇ ਪਰਿਵਾਰ ਦੇ ਸੁੱਖ ਦੁੱਖ ਦਾ ਖਿਆਲ ਰੱਖਦੀਆਂ ਹਨ ਤੇ ਨਾਲ ਹੀ ਆਪਣਾ ਕੰਮ ਵੀ ਪੂਰੇ ਮਨ ਨਾਲ ਕਰਦੀਆਂ ਹਨ। ਜਿਸ ਔਰਤ ਦੇ ਪੈਰ ਦੀ ਵਿਚਕਾਰਲੀ ਉਂਗਲ ਲੰਬੀ ਹੋਵੇ, ਉਹ ਔਰਤ ਬਹੁਤ ਬਦਕਿਸਮਤ ਹੁੰਦੀ ਹੈ। ਅਜਿਹੀ ਔਰਤ ਨਾਲ ਵਿਆਹ ਕਰਵਾਉਣ ਤੋਂ ਪਹਿਲਾਂ ਤੁਹਾਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ। ਦੂਸਰਾ, ਖੱਬੀ ਗੱਲ੍ਹ ਤੇ ਤਿਲ। ਜਿਸ ਔਰਤ ਦੀ ਖੱਬੀ ਗੱਲ੍ਹ ਉੱਤੇ ਤਿਲ ਹੁੰਦਾ ਹੈ, ਉਹ ਖਾਣੇ ਦੀ ਸ਼ੌਕੀਨ ਹੁੰਦੀ ਹੈ ਅਤੇ ਹਰ ਤਰ੍ਹਾਂ ਦੇ ਪਕਵਾਨਾਂ ਦਾ ਆਨੰਦ ਮਾਣਦੀ ਹੈ। ਉਹ ਆਪਣੇ ਪੂਰੇ ਪਰਿਵਾਰ ਦੀ ਚੰਗੀ ਤਰ੍ਹਾਂ ਦੇਖਭਾਲ ਕਰਦੀ ਹੈ, ਆਪਣੇ ਪਰਿਵਾਰ ਲਈ ਚੰਗਾ ਖਾਣਾ ਬਣਾਉਂਦੀ ਹੈ, ਜਿਸ ਵਜ੍ਹਾ ਨਾਲ ਉਸ ਦਾ ਘਰ ਪਰਿਵਾਰ ਉਸ ਤੋਂ ਖੁਸ਼ ਰਹਿੰਦਾ ਹੈ। ਤੀਜਾ, ਜਿਨ੍ਹਾਂ ਔਰਤਾਂ ਦਾ ਨੱਕ ਲੰਬਾ ਹੁੰਦਾ ਹੈ, ਉਹਨਾਂ ਵਿੱਚ ਸ਼ਾਂਤੀ ਨਾਲ ਸਮੱਸਿਆਵਾਂ ਨੂੰ ਹੱਲ ਕਰਨ ਦੀ ਸਮਰੱਥਾ ਹੁੰਦੀ ਹੈ।
ਇਹ ਔਰਤਾਂ ਖਰਚ ਕਰਨ ਦੀਆਂ ਸ਼ੌਕੀਨ ਹੁੰਦੀਆਂ ਨੇ, ਪਰ ਇਹਨਾਂ ਦੁਆਰਾ ਕੀਤਾ ਗਿਆ ਖਰਚ ਕਦੀ ਬੇਕਾਰ ਨਹੀਂ ਜਾਂਦਾ। ਚੌਥਾ, ਲੰਬੀਆਂ ਉਂਗਲਾਂ। ਜਿਨ੍ਹਾਂ ਔਰਤਾਂ ਦੀਆਂ ਉਂਗਲਾਂ ਲੰਬੀਆਂ ਹੁੰਦੀਆਂ ਹਨ, ਉਹ ਔਰਤਾਂ ਬਹੁਤ ਬੁੱਧੀਮਾਨ ਹੁੰਦੀਆਂ ਨੇ। ਉਹਨਾਂ ਨੂੰ ਪੜ੍ਹਨ ਲਿਖਣ ਦਾ ਬਹੁਤ ਸ਼ੌਂਕ ਹੁੰਦਾ ਹੈ। ਅਜਿਹੀਆਂ ਔਰਤਾਂ ਬੇਲੋੜਾ ਖਰਚਾ ਨਹੀਂ ਕਰਦੀਆਂ। ਇਹਨਾਂ ਔਰਤਾਂ ਨੂੰ ਜੇਕਰ ਪੈਸੇ ਦਿੱਤੇ ਜਾਣ ਤਾਂ ਉਹ ਇਸ ਨੂੰ ਦੁੱਗਣਾ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰਦੀਆਂ ਹਨ। ਉਸ ਦਾ ਪਰਿਵਾਰ ਅਤੇ ਪਤੀ ਉਸ ਨਾਲ ਹਮੇਸ਼ਾ ਖੁਸ਼ ਰਹਿੰਦੇ ਹਨ। ਪੰਜਵਾਂ, ਗੁਲਾਬੀ ਪੈਰ। ਇਹਨਾਂ ਔਰਤਾਂ ਦੇ ਗੁਲਾਬੀ ਤੇ ਨਰਮ ਪੈਰ ਹੁੰਦੇ ਨੇ ਤੇ ਨਾਲ ਹੀ ਪੂਰੀ ਤਰ੍ਹਾਂ ਵਿਕਸਿਤ ਹੁੰਦੇ ਹਨ। ਅਜਿਹੀਆਂ ਔਰਤਾਂ ਆਪਣੇ ਪਤੀ ਜਾਂ ਪ੍ਰੇਮੀ ਨੂੰ ਬਹੁਤ ਖੁਸ਼ ਰੱਖਦੀਆਂ ਹਨ। ਉਹਨਾਂ ਦੇ ਪਾਰਟਨਰ ਹਮੇਸ਼ਾ ਉਹਨਾਂ ਨੂੰ ਆਪਣੇ ਨੇੜੇ ਰੱਖਦੇ ਹਨ, ਕਿਉਂਕਿ ਪਤੀ ਜਾਂ ਪ੍ਰੇਮੀ ਉਹਨਾਂ ਤੋਂ ਸਿਰਫ ਪ੍ਰੇਮ ਦੀ ਉਮੀਦ ਰੱਖਦਾ ਹੈ। ਇਸ ਮਾਮਲੇ ਵਿੱਚ ਅਜਿਹੀਆਂ ਔਰਤਾਂ ਹਮੇਸ਼ਾ ਅੱਗੇ ਹੁੰਦੀਆਂ ਹਨ। ਮਤਲਬ ਜੇਕਰ ਕੋਈ ਆਦਮੀ ਅਜਿਹੀਆਂ ਔਰਤਾਂ ਨਾਲ ਵਿਆਹ ਕਰਦਾ ਹੈ ਤਾਂ ਉਹ ਹਮੇਸ਼ਾ ਖੁਸ਼ ਰਹੇਗਾ ਅਤੇ ਉਸ ਨੂੰ ਆਪਣੀ ਪਤਨੀ ਤੋਂ ਕਦੇ ਸ਼ਿਕਾਇਤ ਨਹੀਂ ਹੋਵੇਗੀ। ਛੇਵਾਂ, ਤਲੇ ਦੇ ਹੇਠਾਂ ਤਿਕੋਣ। ਸਮੁੰਦਰਿਕ ਸ਼ਾਸਤਰਾਂ ਅਨੁਸਾਰ ਔਰਤਾਂ ਦੀਆਂ ਤਲੀਆਂ ਹੇਠਾਂ ਕਈ ਡੂੰਘੇ ਰਾਜ਼ ਛੁਪੇ ਹੁੰਦੇ ਹਨ। ਜੀ ਹਾਂ, ਜਿਨ੍ਹਾਂ ਔਰਤਾਂ ਦੇ ਤਲੇ ਹੇਠਾਂ ਤਿਕੋਣ ਦਾ ਨਿਸ਼ਾਨ ਹੁੰਦਾ ਹੈ, ਉਹ ਬਹੁਤ ਚਲਾਕ ਅਤੇ ਬੁੱਧੀਮਾਨ ਹੁੰਦੀਆਂ ਹਨ। ਅਜਿਹੀਆਂ ਔਰਤਾਂ ਕੋਈ ਵੀ ਕੰਮ ਬਹੁਤ ਸਮਝਦਾਰੀ ਨਾਲ ਕਰਦੀਆਂ ਹਨ ਅਤੇ ਜਿਹੜਾ ਵੀ ਆਦਮੀ ਉਸ ਨਾਲ ਵਿਆਹ ਕਰਦਾ ਹੈ, ਉਹ ਜ਼ਿੰਦਗੀ ਵਿੱਚ ਕਦੇ ਵੀ ਨਿਰਾਸ਼ ਨਹੀਂ ਹੁੰਦੇ ਅਤੇ ਜਿਹੜੇ ਵੀ ਆਦਮੀ ਉਸ ਨਾਲ ਵਿਆਹ ਕਰਦੇ ਨੇ, ਉਹ ਜ਼ਿੰਦਗੀ ਵਿੱਚ ਕਦੇ ਵੀ ਨਿਰਾਸ਼ ਨਹੀਂ ਹੁੰਦੇ, ਕਿਉਂਕਿ ਉਹਨਾਂ ਨੂੰ ਇੱਕ ਸਮਝਦਾਰ ਪਤਨੀ ਮਿਲਦੀ ਹੈ ਜੋ ਉਹਨਾਂ ਦੇ ਹਰ ਕੰਮ ਵਿੱਚ ਉਹਨਾਂ ਦਾ ਸਾਥ ਦਿੰਦੀ ਹੈ। ਜੇਕਰ ਔਰਤਾਂ ਦੇ ਪੈਰਾਂ ਤੇ ਤਿਕੋਣਾ ਨਿਸ਼ਾਨ ਬਣਦਾ ਹੈ ਤਾਂ ਉਹ ਸੱਚਮੁੱਚ ਬਹੁਤ ਕਿਸਮਤ ਵਾਲੀਆਂ ਹੁੰਦੀਆਂ ਨੇ। ਸੱਤਵਾਂ, ਵੱਡੀਆਂ ਅੱਖਾਂ। ਹਰ ਕੋਈ ਵੱਡੀਆਂ ਅੱਖਾਂ ਵਾਲੀ ਔਰਤਾਂ ਨੂੰ ਪਸੰਦ ਕਰਦਾ ਹੈ। ਅਜਿਹੀਆਂ ਔਰਤਾਂ ਦੀਆਂ ਨਜ਼ਰਾਂ ਵਿੱਚ ਅਕਸਰ ਲੋਕ ਗਵਾਚ ਜਾਂਦੇ ਨੇ। ਵੱਡੀਆਂ ਅੱਖਾਂ ਵਾਲੀਆਂ ਔਰਤਾਂ ਨੂੰ ਹਿਰਨੀ ਵਰਗੀ ਅੱਖਾਂ ਦੀ ਸੰਗਿਆ ਦਿੱਤੀ ਜਾਂਦੀ ਹੈ। ਸੱਚਮੁੱਚ ਵੱਡੀਆਂ ਅੱਖਾਂ ਵਾਲੀਆਂ ਔਰਤਾਂ ਦੀ ਜੀਵਨ ਵਿੱਚ ਹਮੇਸ਼ਾ ਪਿਆਰ ਅਤੇ ਖੁਸ਼ੀ ਹੁੰਦੀ ਹੈ। ਉਹਨਾਂ ਨੂੰ ਆਪਣੇ ਜੀਵਨ ਵਿੱਚ ਕਿਸੇ ਕਿਸਮ ਦੀ ਕਮੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਅੱਠਵਾਂ, ਨੱਕ ਤੇ ਤਿਲ। ਤੁਸੀਂ ਕਈ ਔਰਤਾਂ ਦੇ ਚਿਹਰੇ ਤੇ ਤਿਲ ਦੇਖਿਆ ਹੋਵੇਗਾ, ਪਰ ਚਿਹਰੇ ਦੇ ਕਿਸੇ ਖਾਸ ਜਗ੍ਹਾ ਤੇ ਤਿਲ ਹੋਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਦਰਅਸਲ ਜੇਕਰ ਕਿਸੇ ਔਰਤ ਦੇ ਨੱਕ ਉੱਤੇ ਤਿਲ ਹੋਵੇ, ਉਹਨਾਂ ਨੂੰ ਬਹੁਤ ਹੀ ਖੁਸ਼ਕਿਸਮਤ ਔਰਤ ਮੰਨਿਆ ਗਿਆ ਹੈ।
ਨੌਵਾਂ, ਨਾਭੀ ਦੇ ਕੋਲ ਤਿਲ ਜਾਂ ਕੋਈ ਨਿਸ਼ਾਨ। ਸਮੁੰਦਰਿਕ ਸ਼ਾਸਤਰਾਂ ਅਨੁਸਾਰ ਜੇਕਰ ਕਿਸੇ ਔਰਤ ਦੀ ਨਾਭੀ ਦੇ ਕੋਲ ਤਿਲ ਜਾਂ ਕੋਈ ਹੋਰ ਨਿਸ਼ਾਨ ਹੋਵੇ ਤਾਂ ਅਜਿਹੀਆਂ ਔਰਤਾਂ ਨੂੰ ਚੰਗੀ ਕਿਸਮਤ ਮਿਲਦੀ ਹੈ। ਉਹਨਾਂ ਦੀ ਜ਼ਿੰਦਗੀ ਵਿੱਚ ਐਸ਼ੋ ਆਰਾਮ ਦੀ ਕਦੀ ਕਮੀ ਨਹੀਂ ਹੁੰਦੀ। ਉਹ ਪੈਸੇ ਬਚਾਉਣ ਵਿੱਚ ਵੀ ਮਾਹਰ ਹੁੰਦੀਆਂ ਨੇ। ਇਹ ਘਰ ਪਰਿਵਾਰ ਨੂੰ ਨਾਲ ਲੈ ਕੇ ਚੱਲਦੀਆਂ ਹਨ। ਅਜਿਹੀਆਂ ਔਰਤਾਂ ਮਿਹਨਤੀ ਅਤੇ ਸੰਵੇਦਨਸ਼ੀਲ ਹੁੰਦੀਆਂ ਹਨ। ਵਿਆਹ ਤੋਂ ਬਾਅਦ ਉਹ ਆਪਣੇ ਪਤੀ ਦੀ ਕਿਸਮਤ ਨੂੰ ਰੌਸ਼ਨ ਕਰ ਦਿੰਦੀਆਂ ਨੇ। ਦਸਵਾਂ, ਸਮੁੰਦਰੀ ਸ਼ਾਸਤਰਾਂ ਦੇ ਮੁਤਾਬਕ ਜਿਨ੍ਹਾਂ ਔਰਤਾਂ ਦੇ ਪੈਰ ਤੇ ਸ਼ੰਖ, ਕਮਲ ਜਾਂ ਚੱਕਰ ਦਾ ਪ੍ਰਤੀਕ ਹੁੰਦਾ ਹੈ, ਉਹਨਾਂ ਨੂੰ ਬਹੁਤ ਖੁਸ਼ਕਿਸਮਤ ਮੰਨਿਆ ਜਾਂਦਾ ਹੈ। ਅਜਿਹੀਆਂ ਕੁੜੀਆਂ ਜ਼ਿੰਦਗੀ ਵਿੱਚ ਬਹੁਤ ਤਰੱਕੀ ਕਰਦੀਆਂ ਹਨ। ਜਿਨ੍ਹਾਂ ਕੁੜੀਆਂ ਦੇ ਪੈਰ ਦਾ ਅੰਗੂਠਾ ਚੌੜਾ, ਗੋਲ ਤੇ ਲਾਲ ਹੁੰਦਾ ਹੈ, ਅਜਿਹੀਆਂ ਕੁੜੀਆਂ ਦੂਜਿਆਂ ਲਈ ਆਪਣੇ ਨਾਲੋਂ ਜ਼ਿਆਦਾ ਭਾਗਸ਼ਾਲੀ ਹੁੰਦੀਆਂ ਹਨ। ਵੀਡੀਓ ਚੰਗੀ ਲੱਗੀ ਤੇ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰਿਆਂ ਦਾ ਧੰਨਵਾਦ।